ਪੰਜਾਬ 'ਚ ਰੋਡਵੇਜ਼ ਕਰਮਚਾਰੀ ਅੱਜ ਹੜਤਾਲ ਤੇ ਨੇ। ਪੂਰੇ ਸੂਬੇ ਦੇ ਵਿੱਚ ਹਫੜਾ ਦਫੜੀ ਮਚੀ ਹੋਈ ਹੈ। ਸੰਗਰੂਰ ਵਿੱਚ ਇੱਕ ਕਰਮਚਾਰੀ ਨੇ ਆਪਣੇ ਆਪ ਤੇ ਪੈਟਰੋਲ ਪਾ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਇੱਕ ਪੁਲਿਸ ਵਾਲਾ ਉਸ ਨੂੰ ਬਚਾਉਣ ਦੀ ਕੋਸ਼ਿਸ਼ ਦੇ ਵਿੱਚ ਝੁਲਸ ਗਿਆ। ਲੁਧਿਆਣਾ ਦੇ ਵਿੱਚ ਇੱਕ ਰੋਡਵੇਜ਼ ਕਰਮਚਾਰੀ ਬੱਸ ਸਟੈਂਡ ਤੇ ਪਾਣੀ ਦੀ ਟੈਂਕੀ ਤੇ ਚੜ੍ਹ ਗਿਆ। ਜਦੋਂ ਉਸ ਨੂੰ ਹੇਠਾਂ ਉਤਰਨ ਲਈ ਕਿਹਾ ਗਿਆ ਤਾਂ ਉਸਨੇ ਕਿਹਾ ਕਿ ਪੰਜਾਬ ਸਰਕਾਰ ਦੁਆਰਾ ਮਾਰੇ ਜਾਣ ਨਾਲੋਂ ਇਸ ਤਰ੍ਹਾਂ ਮਰਨਾ ਚੰਗਾ ਹੈ। ਉਸਨੇ ਪੰਜਾਬ ਸਰਕਾਰ ਮੁਰਦਾਬਾਦ ਵਰਗੇ ਨਾਅਰੇ ਵੀ ਲਾਏ। ਉਧਰ ਹੀ ਮਾਨਸਾ ਦੇ ਬੁਢਲਾਡਾ ਦੇ ਵਿੱਚ ਤਿੰਨ ਕਰਮਚਾਰੀ ਪੈਟਰੋਲ ਦੀਆਂ ਬੋਤਲਾਂ ਲੈ ਕੇ ਪਾਣੀ ਦੀ ਟੈਂਕੀ ਤੇ ਚੜ੍ਹ ਗਏ। ਉਹਨਾਂ ਦਾ ਕਹਿਣਾ ਹੈ ਕਿ ਜੇ ਸਰਕਾਰ ਕਿਲੋਮੀਟਰ ਸਕੀਮ ਟੈਂਡਰ ਤੇ ਆਪਣਾ ਫੈਸਲਾ ਵਾਪਸ ਨਹੀਂ ਲੈਂਦੀ ਤਾਂ ਉਹ ਆਪਣੇ ਆਪ ਨੂੰ ਅੱਗ ਲਗਾ ਲੈਣਗੇ। ਪਟਿਆਲਾ ਦੇ ਵਿੱਚ ਪੁਲਿਸ ਅਤੇ ਰੋਡਵੇਜ਼ ਕਰਮਚਾਰੀਆਂ ਵਿਚਕਾਰ ਝੜਪ ਹੋਈ। ਪੁਲਿਸ ਨੇ ਕਈ ਕਰਮਚਾਰੀਆਂ ਨੂੰ ਹਿਰਾਸਤ ਦੇ ਵਿੱਚ ਵੀ ਲੈ ਲਿਆ। ਉਧਰ ਹੀ ਜਲੰਧਰ ਵਿੱਚ ਕਰਮਚਾਰੀਆਂ ਨੇ ਬੱਸ ਸਟੈਂਡ ਬੰਦ ਕਰ ਦਿੱਤਾ। ਨਿੱਜੀ ਬੱਸਾਂ ਦਾ ਦਾਖਲਾ ਵੀ ਰੋਕ ਦਿੱਤਾ ਗਿਆ। ਰੋਡਵੇਜ਼ ਕਰਮਚਾਰੀ ਯੂਨੀਅਨ ਦੇ ਆਗੂਆਂ ਨਛੱਤਰ ਸਿੰਘ ਅਤੇ ਵਿਕਰਮਜੀਤ ਸਿੰਘ ਨੇ ਕਿਹਾ ਕਿ ਉਹ ਕਿਲੋਮੀਟਰ ਸਕੀਮ ਅਧੀਨ ਬੱਸਾਂ ਦੇ ਟੈਂਡਰ ਨੂੰ ਰੱਦ ਕਰਨ ਦੀ ਮੰਗ ਕਰ ਰਹੇ ਨੇ। ਇਹ ਪਿਛਲੇ ਦੋ ਮਹੀਨਿਆਂ ਵਿੱਚ ਉਹਨਾਂ ਦਾ ਤੀਜਾ ਵਿਰੋਧ ਹੈ। ਜਦੋਂ ਵੀ ਉਹ ਵਿਰੋਧ ਕਰਦੇ ਨੇ, ਸਰਕਾਰ ਟੈਂਡਰ ਦੀ ਮਿਤੀ ਵਧਾ ਦਿੰਦੀ ਹੈ ਤੇ ਬਾਅਦ ਦੇ ਵਿੱਚ ਟੈਂਡਰ ਰੱਦ ਨਹੀਂ ਕਰਦੀ। ਇਸ ਲਈ ਇਸ ਵਾਰ ਉਹਨਾਂ ਦੀ ਹੜਤਾਲ ਅਣਮਿੱਥੇ ਸਮੇਂ ਲਈ ਹੋਵੇਗੀ। ਇਸ ਦੌਰਾਨ ਹੜਤਾਲ ਦੇ ਐਲਾਨ ਤੋਂ ਬਾਅਦ ਪੰਜਾਬ ਸਰਕਾਰ ਕਰਮਚਾਰੀਆਂ ਤੇ ਸਖਤੀ ਕਰ ਰਹੀ ਹੈ। ਸੂਬੇ ਭਰ ਦੇ ਵਿੱਚ ਯੂਨੀਅਨ ਆਗੂਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਬੱਸ ਹੜਤਾਲ ਕਰਕੇ ਜਨਤਾ ਨੂੰ ਕਾਫੀ ਅਸੁਵਿਧਾ ਹੋ ਰਹੀ ਹੈ। ਨਿੱਜੀਕਰਨ ਦੇ ਵਿਰੋਧ ਦੇ ਵਿੱਚ ਪਨਬਸ ਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੇ ਅੱਜ ਸੰਗਰੂਰ ਬੱਸ ਸਟੈਂਡ ਦੇ ਵਿੱਚ ਬੱਸਾਂ ਦਾ ਚੱਕਾ ਜਾਮ ਕੀਤਾ। ਪੈਟਰੋਲ ਦੀਆਂ ਬੋਤਲਾਂ ਹੱਥ ਦੇ ਵਿੱਚ ਲੈ ਕੇ ਸਵੇਰੇ ਤੋਂ ਹੀ ਉਹ ਬੱਸ ਸਟੈਂਡ ਦੇ ਸਾਹਮਣੇ ਬੈਠ ਗਏ ਤੇ ਭਾਰੀ ਪੁਲਿਸ ਬਲ ਵੀ ਤੈਨਾਤ ਕੀਤੀ ਗਈ। ਉਹਨਾਂ ਦਾ ਕਹਿਣਾ ਹੈ ਕਿ ਸਾਡੇ ਆਗੂਆਂ ਨੂੰ ਸਵੇਰੇ ਹੀ ਪੁਲਿਸ ਵੱਲੋਂ ਚੱਕ ਲਿਆ ਗਿਆ। ਅਠਾਈ ਤਰੀਕ ਨੂੰ ਕਿਲੋਮੀਟਰ ਸਕੀਮ ਦਾ ਟੈਂਡਰ ਸਰਕਾਰ ਵੱਲੋਂ ਖੋਲ੍ਹਿਆ ਜਾਣਾ ਸੀ, ਜਿਸ ਦਾ ਅਸੀਂ ਵਿਰੋਧ ਗਿਆਰਾਂ ਵਜੇ ਤੋਂ ਇੱਕ ਵਜੇ ਤੱਕ ਕਰਨਾ ਸੀ, ਸ਼ਾਂਤਮਈ ਧਰਨਾ ਦੇਣਾ ਸੀ, ਲੇਕਿਨ ਸਵੇਰੇ ਚਾਰ ਵਜੇ ਹੀ ਸਾਡੇ ਆਗੂਆਂ ਨੂੰ ਪੁਲਿਸ ਨੇ ਧੱਕੇ ਦੇ ਨਾਲ ਚੁੱਕ ਲਿਆ, ਜਿਸ ਕਰਕੇ ਅਸੀਂ ਸੰਗਰੂਰ ਬੱਸ ਸਟੈਂਡ ਦੀਆਂ ਸਾਰੀਆਂ ਬੱਸਾਂ ਬੰਦ ਕਰ ਦਿੱਤੀਆਂ ਨੇ ਤੇ ਪੈਟਰੋਲ ਦੀਆਂ ਬੋਤਲਾਂ ਹੱਥ ਦੇ ਵਿੱਚ ਅਸੀਂ ਫੜ ਲਈਆਂ ਨੇ ਤੇ ਪ੍ਰਸ਼ਾਸਨ ਸਾਡੇ ਨਾਲ ਧੱਕਾ ਨਾ ਕਰ ਸਕੇ, ਇਸ ਲਈ ਅਸੀਂ ਅੜੇ ਹੋਏ ਹਾਂ। ਜੇਕਰ ਧੱਕਾ ਕੀਤਾ ਜਾਂਦਾ ਹੈ ਤਾਂ ਇਸ ਦਾ ਖਾਮਿਆਜ਼ਾ ਵੀ ਭੁਗਤਣਾ ਪੈ ਸਕਦਾ ਹੈ। ਇਸ ਤੋਂ ਇਲਾਵਾ ਕਰਮਚਾਰੀਆਂ ਤੇ ਪੁਲਿਸ ਨੇ ਕੀ ਕੁਝ ਕਿਹਾ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਇਹਦੇ ਅਸੀਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਕਹਿੰਦੀ ਸੀ ਇੱਥੇ ਅੰਗਰੇਜ਼ ਨੌਕਰੀਆਂ ਕਰਨਗੇ, ਅੱਜ ਕੱਚੇ ਕੰਮ ਹੈ ਜੋ ਨਿਗੁਣੀਆਂ ਤਨਖਾਹਾਂ ਤੇ ਕੰਮ ਕਰਦੇ ਆ, ਉਹਨਾਂ ਨੂੰ ਕੁੱਟ-ਕੁੱਟ ਕੇ, ਘਸੀੜ ਘਸੀੜ ਕੇ, ਕੱਪੜੇ ਪਾੜ ਕੇ, ਉਹਨਾਂ ਨੂੰ ਅਰੈਸਟ ਕਰਕੇ ਜਿਹੜੀ ਪੰਜਾਬ ਪੁਲਿਸ ਹੈ, ਪ੍ਰਸ਼ਾਸਨ ਆ, ਲੈ ਕੇ ਜਾ ਰਿਹਾ। ਜੋ ਮੰਦਭਾਗੀ ਘਟਨਾ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਤਿੱਖਾ ਜਿਹੜਾ ਪ੍ਰੋਟੈਸਟ ਹੈ ਉਹ ਕਰਾਂਗੇ।
ਠੀਕ ਹੈ ਬਾਈ। ਕੀ ਕਹੋਗੇ, ਪੁਲਿਸ ਨੇ ਹੁਣ ਗ੍ਰਿਫਤਾਰ ਕੀਤਾ ਹੈ, ਕੀ ਕਹੋਗੇ ਇਸ ਦੇ ਉੱਪਰ?
ਬਾਈ ਜੀ, ਪੁਲਿਸ ਸਰਾਸਰ ਧੱਕਾ ਕਰਦੀ ਹੈ। ਪੁਲਿਸ ਕੋਲ ਕੋਈ ਚਾਰਾ ਹੀ ਹੈ ਨਹੀਂ। ਪੰਜਾਬ ਦੀ ਪੁਲਿਸ ਧੱਕਾ ਕਰਨ ਵਾਸਤੇ ਆ ਬਸ।
ਕਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਸੀ?
ਪੰਜਾਬ ਦੇ ਵਿੱਚ ਕੋਈ ਨਾਗਰਿਕ ਸੁਰੱਖਿਅਤ ਨਹੀਂ, ਸਵਾਏ ਲੀਡਰਾਂ ਦੇ ਕੋਈ ਸੁਰੱਖਿਅਤ ਨਹੀਂ, ਸਿਰਫ ਸਵਾਏ ਲੀਡਰਾਂ ਦੇ ਕੋਈ ਸੁਰੱਖਿਅਤ ਨਹੀਂ। ਪੰਜਾਬ ਦਾ ਹਰੇਕ ਨਾਗਰਿਕ ਖਤਰੇ ਦੇ ਵਿੱਚ ਹੈ। ਇਹ ਪੁਲਿਸ ਸਿਰਫ ਧੱਕਾ ਕਰਨ ਜਾਣਦੀ ਹੈ। ਪੁਲਿਸ ਧੱਕੇਸ਼ਾਹੀ ਦਾ ਘਿਨਾਉਣਾ ਰੂਪ ਹੈ, ਕਾਲਾ ਰੂਪ ਹੈ। ਇਹ ਪੰਜਾਬ ਦੀ ਪੁਲਿਸ ਨਹੀਂ।
ਇਹ ਪੰਜਾਬ ਦੀ ਪੁਲਿਸ ਨਹੀਂ ਹੈਗੀ। ਇਹ ਸਿਰ ਤੇ ਪੱਗਾਂ ਬੰਨ੍ਹ ਕੇ ਸਾਡੇ ਪ੍ਰਧਾਨਾਂ ਦੀਆਂ ਪੱਗਾਂ ਰੋਲਤੀਆਂ। ਇਹ ਪੰਜਾਬ ਦੀ ਪੁਲਿਸ ਨਹੀਂ ਹੈਗੀ। ਇਹ ਸਾਡੀ ਰੋਡਵੇਜ ਬੰਦ ਹੋਊਗੀ, ਇਹਨਾਂ ਨੇ ਰੋਡਵੇਜ ਬੰਦ ਕਰਾ ਦੇਣੀ ਆ, ਸਾਡੇ ਪੱਲੇ ਕੱਖ ਨਹੀਂ ਬਚਣਾ। ਰੋਡਵੇਜ ਨੂੰ ਬਚਾ ਲਓ। ਪੰਜਾਬ ਦੀ ਜਨਤਾ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਰੋਡਵੇਜ ਬਚਾ ਲਓ। ਇਹ ਰੋਡਵੇਜ ਬਚਾ ਲਓ, ਰੋਡਵੇਜ ਖਰਾਬ ਹੋ ਜਾਣੀ ਆ, ਰੋਡਵੇਜ ਬਰਬਾਦ ਹੋ ਜਾਣੀ ਆ।
ਕੀ ਨਾਮ ਹੈ ਤੁਹਾਡਾ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਣਜੀਤ ਬਾਵਾ, ਪੀਆਰਟੀਸੀ ਚੰਡੀਗੜ੍ਹ ਡਿਪੂ ਤੋਂ, ਮੈਂ ਸੂਬਾ ਆਗੂ ਆਂ ਡਿਪੂ ਦਾ ਯੂਨੀਅਨ ਦਾ। ਤੇ ਇੱਥੇ ਦੇਖੋ, ਤੁਸੀਂ ਦੇਖ ਹੀ ਰਹੇ ਹੋ ਵੀ ਪੰਜਾਬ ਸਰਕਾਰ ਜਿਹੜੀ ਜਮਾਂ ਧੱਕੇ ਦੇ ਉੱਤਰ ਆਈ ਆ ਤੇ ਸਾਡੇ ਸਾਥੀਆਂ ਨੂੰ ਇੱਥੇ ਅਸੀਂ ਸ਼ਾਂਤਮਈ ਤਰੀਕੇ ਨਾਲ ਧਰਨਾ ਕਰ ਰਹੇ ਸੀ ਤੇ ਸ਼ਾਂਤਮਈ ਤਰੀਕੇ ਨਾਲ ਬੈਠਿਆਂ ਨੂੰ ਜ਼ਬਰਦਸਤੀ ਡੰਡਾ ਜਿਹੜਾ ਸਰਕਾਰ ਨੇ ਵਰਤ ਕੇ ਧੱਕੇਸ਼ਾਹੀ ਕੀਤੀ ਆ, ਲਾਠੀਚਾਰਜ ਕਰਕੇ ਸਾਡੇ ਸਾਥੀਆਂ ਦੀਆਂ ਪੱਗਾਂ ਲਾਹੀਆਂ ਨੇ, ਕੱਪੜੇ ਤੱਕ ਲਾਹ ਕੇ ਸਾਨੂੰ ਧੱਕੇ ਨਾਲ ਅਰੈਸਟ ਕਰ ਰਹੀ ਆ ਸਰਕਾਰ। ਤੇ ਸਾਡਾ ਪੀਸਫੁਲੀ ਸੀਗਾ ਤੇ ਇੱਥੇ ਧੱਕੇਸ਼ਾਹੀ ਕਰਕੇ, ਲਾਠੀਚਾਰਜ ਕਰਕੇ ਸਰਕਾਰ ਜਮਾਂ ਸਿੱਧੇ ਤੌਰ ਤੇ ਧੱਕਾ ਕਰ ਰਹੀ ਹੈ ਤੇ ਆਪਣੀ ਕੁਰਸੀਆਂ ਦਾ ਨਜਾਇਜ਼ ਫਾਇਦਾ ਚੁੱਕ ਰਹੀ ਆ।
ਪਾਣੀ ਲਈ, ਪਾਣੀ ਪੀਣ ਨੂੰ।
ਪੰਜਾਬ।